ਯਾਰ ਉਹਦੇ ਬਾਰੇ, ਉਹ ਫਲਾਣੇ ਬਾਰੇ ਕੀ, ਉਹਦੇ ਕੰਨ ਸੁਣਨਾ ਚਾਹੁੰਦੇ ਨੇ। ਕਿਉਂ? ਉਹ ਦੂਜੇ ਜਿਹਦੀ ਨਿੰਦਿਆ, ਉਹਦੇ ਨਾਲ ਵੈਰ ਹੈ ਭਾਈ। ਆਪਣੇ ਵੈਰੀ ਦੀ ਨਿੰਦਿਆ ਸੁਣਨੀ ਚਾਹੁੰਦੇ ਨੇ ਕੰਨ। ਇੱਕ ਅਵਸਥਾ ਫਿਰ ਉਹ ਆ ਜਾਏਗੀ, ਜੇ ਗੁਰੂ ਨੇ ਨਜ਼ਰ ਕਿਰਪਾ ਕੀਤੀ ਸੱਜਣੋ, ਫਿਰ ਉਹ ਅਵਸਥਾ ਆਉਂਦੀ ਹੈ, ਤੁਹਾਨੂੰ ਨਿੰਦਿਆ ਚੰਗੀ ਨਹੀਂ ਲੱਗਦੀ। ਤੁਹਾਡੇ ਕੋਲ ਕੋਈ ਨਿੰਦਿਆ ਕਰੇ, ਤੁਸੀਂ ਅੰਦਰੋਂ ਵਾਹਿਗੁਰੂ ਕਹੋਗੇ। ਤੁਹਾਡੇ ਕੋਲ ਕੋਈ ਨਿੰਦਿਆ ਕਰੇ, ਤੁਸੀਂ ਉਹਦਾ ਇੱਕੋ ਹੀ ਜਵਾਬ ਦਿਓਗੇ, ਨਹੀਂ ਵੀ ਉਹਦੇ ਹੁਕਮ ਵਿੱਚ ਹੈ, ਰੱਬ ਦੇ ਭਾਣੇ ਵਿੱਚ ਹੈ, ਕੀ ਪਤਾ ਕੱਲ੍ਹ ਸਾਡੇ ਨਾਲ ਵੀ ਇਹ ਹੋ ਜਾਏ। ਉਹ ਫਿਰ ਆਪਣੇ ਮਨ ਨੂੰ ਹੋਰ ਨੀਵਾਂ ਕਰ ਲੈਂਦਾ। ਕਦੇ ਸਾਧ ਸੰਗਤ ਜ਼ੁਬਾਨ ਨਿੰਦਿਆ ਕਰਦੀ ਹੈ, ਫਿਰ ਇਹ ਜ਼ੁਬਾਨ ਹਟ ਜਾਏਗੀ। ਇੱਕ ਆਚਰਣ ਉਹ ਹੈ, ਸੱਤ ਉਸ ਲੈਵਲ ਤੇ ਪਹੁੰਚ ਜਾਂਦਾ ਹੈ। ਇਹੀਓ ਅੱਖਾਂ ਵੇਖ ਕੇ ਦੁਨੀਆ ਦੇ ਲੋਕਾਂ ਨੂੰ ਵਿਕਾਰ ਚਿੱਤਦੀਆਂ ਨੇ। ਇੱਕ ਦਿਨ ਆਚਰਣ ਇੰਨਾ ਉੱਚਾ ਹੋ ਜਾਂਦਾ ਹੈ, ਉਹੀਓ ਅੱਖਾਂ, ਸੰਸਾਰ ਵੀ ਉਹੀਓ ਰਹਿੰਦਾ ਹੈ, ਪਰ ਸੱਜਣੋ, ਵੇਖਣ ਨਾਲ ਕੋਈ ਬੁਰਾਈ ਅੰਦਰ ਪੈਦਾ ਨਹੀਂ ਹੋਏਗੀ, ਅੰਦਰ ਅਛਾਈ ਤੇ ਸ਼ੁਭ ਗੁਣ ਪੈਦਾ ਹੁੰਦੇ।